ਬਸ ਇਹ ਖਤਮ ਕਰਕੇ।
Hello guys, hello, what are you doing?
ਉਹ ਗੁਬਾਰੇ ਵਾਧੂ ਫੁੱਲ ਗਏ ਨੇ। ਆ ਪਕਾਨੇ ਫੁਲਾ ਰਹੇ ਆ।
ਪਕਾਨੇ। ਤੁਹਾਡੇ ਤੁਹਾਡੀ ਸਾਈਡ ਵੀਰੇ ਪਕਾਨੇ ਕਹਿੰਦੇ ਨੇ ਕਿ ਗੁਬਾਰੇ?
ਗਵਾਏ।
ਤੁਹਾਡੀ?
Balloon.
Do you know what is ਪਕਾਨੇ? ਪਕਾਨੇ ਮਤਲਬ ਗੁਬਾਰੇ। ਵੇਖੋ ਗਾਇਸ, ਅਸੀਂ ਫੁਲਾ ਰਹੇ ਹਾਂ ਬੇਬੀ ਦੇ welcome ਦੇ ਪਕਾਨੇ ਉਰਫ ਗੁਬਾਰੇ ਉਰਫ ਬੈਲੂਨਸ।
ਨਹੀਂ, ਜਦੋਂ ਸ਼ਗਨ ਆਇਆ ਸੀ, ਜਿਹੜੇ ਫੁੱਲ ਲਿਆਂਦੇ ਹਜੇ ਉਹ ਕਿੱਥੇ ਨੇ?
ਉਹ ਤੇ ਦੂਜੇ ਸਨ, ਨਕਲੀ, ਅਸਲੀ।
ਅੱਛਾ।
ਸੋ ਆਪਾਂ ਬੇਬੀ ਦੀ ਪ੍ਰੈਪਰੇਸ਼ਨ ਕਰ ਰਹੇ ਹਾਂ welcome ਇਨ ਸਾਰਿਆਂ ਨੂੰ ਲਾਇਆ ਹੋਇਆ ਤੇ ਲਵ ਨੇ ਲਿਆਂਦੀ ਚਾਹ ਬਣਾ ਕੇ।
ਦੇ ਫੁੱਲ ਵਾਹਵਾ ਹੀ ਲੈਣੇ ਜ਼ਿਆਦਾ
ਸੋ ਵੇਖਦੇ ਹਾਂ ਚਾਹ ਵੀ ਵੀ ਕਿੱਦਾਂ ਦੀ ਬਣਾਈ, ਉਹ ਵੀ ਜੱਜ ਕੀਤੀ ਜਾਏਗੀ, ਹੈਨਾ?
ਯਾ
ਆ ਐਵੇਂ ਲਵਾਂ ਐਵੇਂ।
ਹਾਂ, ਉਹਦੇ ਵਾਲ ਉੱਡ ਗਏ ਨੇ ਮੇਰ ਦੇ। ਮੇਹਰ, ਮੇਹਰ ਨੇ ਬਲੂਨ ਲੈਣੇ ਚ ਨਾ।
ਫੜਾ ਹੀ ਨਹੀਂ ਲੱਗ
ਹਾਂ
ਲੈ, ਲੱਗ ਵੀ ਗਏ ਨੇ,
ਹਾਂ,
ਲੱਗ ਵੀ ਗਏ ਨੇ। ਲੋ ਜੀ, ਅੱਜ ਪੂਰੇ ਤੇਈ ਘੰਟੇ ਹੋ ਗਏ ਨੇ ਤੇ ਹੁਣ ਮੈਂ ਖਾਣਾ ਦੇਣ ਆ ਰਿਹਾ ਹਾਂ ਮਾਤਾ ਨੂੰ, ਕਿਉਂਕਿ ਮੰਮੀ ਤੇ ਮਨਪ੍ਰੀਤ ਜੀ ਨੇ ਇੱਥੇ, ਤੇ ਮਨਪ੍ਰੀਤ ਨੂੰ ਤਾਂ ਪੇਸ਼ੈਂਟ ਨੂੰ ਤਾਂ ਉੱਥੇ ਮਿਲ ਜਾਣਾ ਖਾਣਾ, ਤੇ ਮੈਂ ਚਲ ਖਾਣਾ ਦੇ ਕੇ ਆਈਏ। ਅੱਜ ਸੈਕਿੰਡ ਡੇ ਆ, ਇਸ ਤੋਂ ਬਾਅਦ ਫਿਰ ਆਪਾਂ ਤਿਆਰੀ ਕਰਨੀ ਹੈ ਕਿਉਂਕਿ ਹੁਕਮ ਸਿੰਘ ਨੇ ਘਰ ਜਾਣਾ ਤੇ ਮਿਲਣੇ ਆ।
ਆਪਾਂ ਪਹੁੰਚ ਗਏ ਆ ਮੇਰ ਨੂੰ, ਮੇਰ ਦੇ ਵੀਰੇ ਨੂੰ ਪਿਕਅਪ ਕਰਨਾ। ਘਰੋਂ ਪੂਰੀ ਤਿਆਰੀ ਕਰਕੇ ਲਿਆਏ ਆ, ਬਟ ਫਿਰ ਵੀ ਵੇਖਿਓ ਇੱਥੇ ਆ ਕੇ ਥੋੜਾ ਕਰਨਾ ਪੈ ਰਿਹਾ।
ਸਾਰੀ ਫੁੱਲ ਲੈ ਲੈ ਜਾ। ਇੰਨੇ ਕੀ ਕਰਨੇ, ਅੱਧੇ ਗੱਡੀ 'ਚ ਰੱਖ ਲਓ ਭਾਜੀ। ਇੱਕ ਬੁੱਕੇ ਬਣਾ ਲਓ, ਦੋ ਤਿੰਨ ਬਹੁਤ ਹੈ ਬਸ।
ਚਲੋ ਚੱਲੀਏ ਮੇਰ ਦੇ ਕਾਕੇ ਨੂੰ ਲੈਣ। ਮੇਰੇ ਕਾਕੇ ਨੂੰ ਲੈਣ ਜਾਣਾ। ਇੱਧਰ ਦੇਖੋ ਗਾਇਸ, ਚੈੱਕ ਕਰੋ ਮੇਰੇ ਦਾ ਢਿੱਡ ਵੇਖੋ, ਮੇਰੇ ਦਾ ਢਿੱਡ ਵੇਖੀ। ਹੁਕਮ ਸਿੰਘ ਦੀ ਵੱਡੀ ਭੈਣ ਇੱਥੇ। ਮੇਰ, ਓਏ ਮੇੜ, ਤੂੰ ਵੱਡਾ ਏ, ਤੂੰ ਕੁੱਤੇ ਕਰੇਂਗਾ ਨਾ। ਪੁਸ਼ ਕਰਕੇ ਓਪਨ ਕਰਨਗੇ।
ਕਰਤਾ ਯਾਰ ਕੁਛ।
ਚਲੋ ਚਲੋ ਚਲੋ। They are very strict.
ਹਾਂ ਯਾ
Yeah,
Okay, so two people in the room at a time.
okay.
ਆਇਆ ਤੂੰ ਆ ਮੇਰ ਨੂੰ ਤੇ ਲੈ ਆਇਓ ਤੇ ਮੇਰ ਨੂੰ ਫਿਰ ਲੈ ਜਾਣਾ ਭਾਈ, ਇੱਥੇ ਹੀ ਰੁਕ ਜਾਓ ਤੁਸੀਂ।
ਹਾਂ,
ਏ
ਹੈਲੋ ਕਾਕੇ।
ਕੰਗ੍ਰੈਚੁਲੇਸ਼ਨ। ਓਏ ਹੁਕਮ, ਅੱਜ ਲੱਗਦੀ ਨਾ ਹੁਕਮ ਮੇਰੇ ਵਰਗਾ। ਟੇਢਾ ਜਿਹਾ ਯਾਰ ਮੂੰਹ ਇਹਦਾ, ਮੈਨੂੰ ਲੱਗਦਾ ਨੱਕ ਨਾ।
ਓਏ ਕਾਕੇ, ਓਏ ਕਾਕੇ, ਕਿੰਨਾ ਚੋਤੂ ਚੋਤੂ ਲੱਗਦਾ ਮੇਰਾ।
ਆਈ ਲੁੱਕ ਕੇ ਵੇਖੀ, ਲੁੱਕ ਕੇ। ਆਈ, ਇਹ ਤੇ ਭਾਰਾ ਹੀ ਕੋਈ ਨਹੀਂ ਹੈਗਾ। ਇਹ ਕਿਹੜਾ ਕਿਹਨੂੰ ਬੰਨਣਾ ਹੈ? ਹੋ ਗਈ ਸ਼ੁਰੂ?
ਕਿਹਨੂੰ ਬੰਨਣਾ? ਇੱਕ ਇੱਕ ਦੋਨਾਂ ਦੇ?
ਦੋਨਾਂ ਦੇ। ਹੋ ਗਈ ਸ਼ੁਰੂ।
ਜਾ ਜਾ, ਇੱਕ ਮਿੰਟ। ਗੰਢ ਮਾਰਦੀ।
ਥੋੜਾ ਜਿਹਾ ਬੰਨ ਦਿੰਦੇ।
ਡਬਲ ਗੇੜਾ ਦੇ ਨਾ, ਡਬਲ ਗੇੜਾ ਦੇ, ਲਟਕੀ ਜੇਗਾ ਹੱਥ 'ਚ।
ਨਹੀਂ ਲਟਕੇਗਾ, ਘਰ ਜਾ ਕੱਟ ਦਿਆਂਗੇ।
ਵੀਡੀਓ।
ਆ ਚੱਕੀ ਕੰਬਲੀ। ਗਾਇਜ਼, ਆ ਦੇਖੋ, ਬੇਬੀ ਵਿਚਾਰਾ ਇੰਨਾ ਛੋਟਾ ਹੈ, ਪਰ ਫਿਰ ਵੀ ਉਹਨਾਂ ਨੇ ਕਿਹਾ ਵੀ ਕਾਰ ਸੀਟ ਤੋਂ ਬਿਨਾਂ ਨਹੀਂ ਲਿਜਾਣ ਦੇਣਾ, ਇਹਦੇ ਵਿੱਚ ਹੀ ਪਾ ਕੇ ਜਾਣਾ ਹੈ।
ਫਿਰ ਕਿੰਨਾ ਤੰਗ ਹੋ ਕੇ ਬੈਠਾ।
ਸਾਨੂੰ ਡਰ ਲੱਗਦਾ। ਉਹ ਕਹਿੰਦੀ, "It's okay, it's okay."
ਮੇਰੇ ਕਾਸੇ ਦੇ ਮੂੰਹ ਤੇ ਪਾਤਾ ਹੁਣ।
ਹੈਲਥ ਕਾਰਡ ਅਪਲਾਈ ਕਰਤਾ ਹੈ? ਇੱਕ ਹੋਰ ਚੀਜ਼, ਅੱਜ ਹੀ ਬੇਬੀ ਦਾ ਹੈਲਥ ਕਾਰਡ ਅਪਲਾਈ ਹੋ ਗਿਆ, ਟੈਂਪਰੇਰੀ ਮਿਲ ਗਿਆ।
ਯਾ,
ਹੁਣ ਬੇਬੀ ਦਾ ਕਿਤੇ ਵੀ ਡਾਕਟਰ ਕੋਲ ਜਾਣਾ ਹੈ, ਉਹ ਹੈਲਥ ਕਾਰਡ ਵਿਖਾਣਾ ਫ੍ਰੀ ਦਾ।
ਚਲੋ, ਸਤਨਾਮ ਵਾਹਿਗੁਰੂ। ਉਹ ਐਨਕ ਚਲਾ ਪਈ, ਐਨਕ ਮਨਪ੍ਰੀਤ ਜੇਬ 'ਚ ਪਾ ਲੈ, ਕੋਲ ਦੀ ਆ ਪਈ।
ਆ ਮੰਮੀ ਦਾ ਫੋਨ ਚੱਕ ਲਓ।
ਮਨਪ੍ਰੀਤ, ਆ ਐਨਕ ਚੁੱਕੀ, ਜੇਬ 'ਚ ਪਾ ਲਾ।
ਆ ਸਾਡਾ ਰੂਮ ਸੀ, ਰੂਮ ਦੇਖ ਲਓ। ਹੈ, ਚਲੋ ਆ ਗਿਆ ਨਾ।
ਆ ਐਨਕ ਲਿਆ। ਆਹੋ।
ਇਹ ਵੀ ਚੈੱਕ ਕਰਦੇ ਨੇ ਵੀ ਸੀਟ ਛੇ ਮਹੀਨੇ ਤੋਂ ਪੁਰਾਣੀ ਤੇ ਨਹੀਂ ਹੈਗੀ।
ਹੂੰ ਯਾ।
ਉਹਨੇ ਚੈੱਕ ਕੀਤਾ ਕਿ ਬ੍ਰੈਂਡ ਨਿਊ ਸੀਟ ਹੋਣੀ ਚਾਹੀਦੀ ਹੈ। ਚੱਲ ਅੱਗੇ, ਬਾਏ।
Bye, thank you.
ਉਹ ਮੇਰ ਸਾਡਾ ਵੀ
Mummy, what's your full name? Manpreet Kaur? Okay, congratulations.
Thank you.
ਆਸਮਾਨ ਵੀ ਹੈ ਨਾ ਆਪਣਾ।
ਤੇ ਉੱਥੇ ਕੁੰਦਨ ਨੂੰ ਫੜਾਉਣੀ ਆ। ਆਵੇ ਨਾ ਆਂਦੀ ਮੈਨੂੰ ਜਾਣਾ।
ਮੇਰੇ ਕਿੱਥੇ ਜਾਣਾ ਮੇਰ ਨੇ?
ਵੇਖੀ ਕਿ ਮੰਨ ਕੇ ਜਾਣਾ ਵੇ। ਲਾ ਲਾ ਚੁੱਕ। ਹਾਏ।
ਭੈਣ ਦੀ ਆ ਨਾ, ਤਿੰਨ ਸੌ ਡਾਲਰ ਦੀ ਏ।
ਐਨਕ ਦੀ ਤੇ ਐਨਕ ਦੀ ਤੇ ਵੈਰਨ ਏ, ਮੇਰੀ ਐਨਕ ਨਜ਼ਰ ਵਾਲੀ ਲਾ ਕੇ ਲੈ ਜਾਂਦੀ ਏ।
three hundred dollar baby, original Ray-Ban. You check the bill.
ਓਹੋ।
ਡੱਬੀ ਕਿੱਥੇ ਹੈ? Ray-Ban ਵੇ
ਮੇਰ
ਰੇਬਨ, ये तुम्हारे लिए नली साफ करने के लिए ले लो।
ਆ ਤੁਸੀਂ ਰੱਖ ਲਓ ਮਾਮੂ।
ਕਹਿ ਮਾਮੂ, ਇਹ ਤੈਨੂੰ ਲੋੜ ਹੁੰਦੀ ਸੀ, ਮੈਨੂੰ ਕੋਈ ਨਹੀਂ ਹੈਗੀ ਹੁਣ ਤੂੰ। ਓਏ, ਇਹ ਰੱਖਣੇ ਤੂੰ ਹੁਕਮ ਨੂੰ ਰੱਖਣਾ ਵਿੱਚ।
ਆਹ ਤੇ ਰੱਖੋ ਪਹਿਲਾਂ ਸਮਾਨ ਜਿਹੜਾ ਰੱਖਣਾ ਹੈ। ਇੱਕ ਚਾਰ ਉੱਡੀ ਆ।
ਆ ਹੁਣ ਆਪਾਂ ਬੇਬੀ ਨੂੰ ਐਵੇਂ ਸੀਟ ਬੈਲਟ ਨਾਲ ਲਾ ਦੇਣਾ। ਇਹਦਾ ਇੱਕ ਬੇਸ ਬੋਰਡ ਵੀ ਮਿਲਦਾ, ਉਹ ਵੀ ਲਗਾ ਸਕਨੇ ਆ। ਸੈਕਿੰਡ ਆਪਸ਼ਨ ਹੈ ਵੀ ਇਹਨੂੰ ਆਪਾਂ ਇਦਾਂ ਕਾਰ ਨਾਲ ਲਗਾ ਦੇਣਾ। ਇਹ ਤਾਂ ਹੈ ਜਿਵੇਂ ਸਡਨ ਕੋਈ ਹੁਚਕਾ ਵੱਜੇ ਵੀ ਬੇਬੀ ਡਿੱਗ ਨਾ ਜਾਏ, ਕੋਈ ਹਾਂ ਐਮਰਜੈਂਸੀ ਸਿਚੁਏਸ਼ਨ ਆ ਜੇ, ਤਾਂ ਕਰਕੇ।
ਬੇਬੀ ਦੀ ਡਬਲ ਸਿਕਿਉਰ ਉਹ ਹੈ, ਸੇਫਟੀ ਹੈ। ਲਵੇਟ ਲਓ ਕੰਬਲੀ।
ਸ਼ੂਜ਼ ਚੁੱਕਦੇ ਸਾਂ।
ਮੇਰਾ ਬਟਵਾ ਕਿੱਥੇ ਜੇ? ਇਹਨੂੰ ਕੁਝ ਦੇ ਦਈਏ। ਬਟਵਾ ਭਾਈ ਤੁਹਾਡੇ ਕੋਲ ਸੀ।
ਬਸ ਬਸ, ਚਲੋ ਮੂੰਹ ਮਿੱਠਾ ਕਰਾ। ਆ ਮਨ ਵੀ ਕਰਾ।
ਖੋਲੇ ਭਾਜੀ।
ਅੱਗੇ ਆ ਲਵ ਤੇ ਆ ਜੇ।
ਆ ਜਾ ਨਾ।
ਪਾਲ ਇੱਧਰੋਂ ਦੀ ਆ ਜਾ ਹੁਣ।
ਅੱਗੇ ਲੰਘ ਜਾ।
ਦੇਖੋ ਇੱਧਰ।
ਲਵ ਆ ਜਾ ਅੱਗੇ, ਇੱਧਰ ਆ ਜਾ ਮੰਮੀ।
ਲੈ ਸਾਰੀ ਬਣਾ ਲੈ ਭਾਜੀ।
रिटर्न नहीं मिलेगा, ये सोच लो कि रिटर्न ले लेंगे।
ਹਾਂ।
ਚੱਲ ਰੱਖ ਲੈ, ਰੱਖ।
ਮੇਰੇ
ਆ ਪੰਜ ਪੰਜ ਸੌ ਦੇ ਕਿਸੇ ਕੰਮ ਨਹੀਂ ਚੱਲ।
ਓਏ ਹੋਏ।
ਓਏ, ਪੰਜ ਸੌ।
ਆਪਾਂ ਬਟਵਾ ਖਾਲੀ ਕਰਤਾ।
ਪੰਜ ਸੌ ਦਾ ਵੀ ਲੈ।
ਨਹੀਂ, ਬਣਾ ਬਾਲ। ਓਕੇ।
ਲੈ ਬਣਾ ਪਾ।
ਮੇਰ ਨੇ ਖਾਣਾ?
ਲਿਆ ਮੇਰੇ।
ਮੇਰ ਦੀ ਲਵ ਟੀ-ਸ਼ਰਟ ਥੱਲੇ ਕਰੀ ਮੇਰ ਦੀ।
ਹੱਥ ਥੱਲੇ ਕਰ।
ਮੇਰ ਦੀ ਲਈ।
ਆ
ਮੇਰੇ ਇੱਧਰ ਵੇਖੋ।
ਓਬੇ।
ਤੇਰਾ ਹੱਥ ਹੈ ਇੱਥੋਂ।
ਮੜ ਜਲਾ ਤੇਰੇ ਨਾਲ ਹੋ ਗਿਆ।
ਹਾਂ, ਚੱਲ ਇੱਥੇ।
ਚਲੋ।
ਪਰਾਂ ਹੀ ਮੜਾ ਜਾ।
ਚਲੋ ਚਲੋ, ਵੜੋ, ਕਰੋ ਐਂਟਰ।
ਹੁਕਮ ਦੀ ਵੱਡੀ ਭੈਣ।
ਆ ਜਾਓ।
ਚਲੋ।
ਸੱਤ ਨਾ ਬੈਠ।
ਟੋਨੀ ਵਲੋਗ ਬਣਾਓ।
ਆਹੋ ਕਰਿਆ।
ਵੇਖ ਕੇ ਗੁਬਾਰੇ ਨਾਲ ਲਾਤੀਆਂ ਪਾਲ, ਗੁਬਾਰੇ ਗੁਬਾਰੇ ਗਈ। ਇੱਧਰ ਹੋ ਜਾ ਪਾਲ, ਇੱਧਰ ਇੱਧਰ ਹੋ ਜਾ।
Welcome.
Welcome ਸਾਰਿਆਂ ਨੂੰ।
Welcome, welcome, welcome. ਉਹ ਸੋਫਾ
ਬਣ ਗਏ ਨਾ, ਬਸ ਬਣ।
ਮਨ ਵੀ ਡਰੈਸ ਨਹੀਂ ਨਾ ਪਾਈਆਂ ਜਾ।
ਆ ਬਣਾ ਇਹਦਾ। ਇਹਦਾ ਬਣਾਈ ਇਹਦਾ।
ਬਹਿ ਜਾ, ਲੰਮੀ ਨਹੀਂ ਪੈਣਾ।
ਉਹਦੀ ਟੋਪੀ ਲੱਥ ਗਈ ਨਾ।
ਪਾ ਦੇ।
ਗੰਜਾ ਹੀ ਹੈ ਤੇਰੇ ਵਾਂਗੂ।
ਆਹੋ, ਪਾ।
ਨਹੀਂ ਲਾਓ ਤਾਂ ਕੀ ਕਹਿੰਦਾ।
ਜ਼ੋਰ ਲਾ ਕੇ ਪਾ ਬੜੇ ਉਧਰੋਂ ਪਾ ਪਰਲੇ। ਉਹ ਨਹੀਂ ਲੱਗਦਾ, ਪਾ।
ਨਾ।
ਉਹ ਯਾਰ, ਨਰਸ ਨੇ ਵੀ ਐਂ ਪਾਈ ਸੀ, ਖਿੱਚ।
ਨਰਸ ਦਾ ਕੀ ਆ, ਉਹਨਾਂ ਨੂੰ ਤੇ ਆਦਤ ਹਾਂ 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 ਹਾਂ।
ਨਹੀਂ ਨਹੀਂ, ਖਿੱਚ ਕੇ ਪਾਈ।
ਮੇਰਾ
ਮਾੜਾ ਆ ਜੰਗਲ ਤੇ।
ਵਾਹਿਗੁਰੂ ਵਾਹਿਗੁਰੂ ਕਹੀਂ ਦੋ ਵਾਰੀ।
ਸਤਨਾਮ ਵਾਹਿਗੁਰੂ, ਸਤਨਾਮ।
ਇਹ ਨਹੀਂ ਪਿਆ ਸ਼ਾਇਦ ਜੰਮਿਆ ਤਾਂ ਕੱਢੀ।
ਢੱਕਣ ਖੋਲ ਲੈ।
ਉਹ ਨਿਕਲ ਚੱਲਾ, ਬਸ ਆ ਗਿਆ।
ਮਾੜਾ ਨਹੀਂ, ਚੱਲ ਵੀ ਕੁੜਤੀ ਦੇ।
ਮੈਂ ਖਾ ਲੈਂਦੀ ਹਾਂ, ਉਹਨੂੰ ਮਾੜਾ ਜਿਹਾ ਦੇ ਦਾਂਗੀ। ਬਸ ਚੱਟ ਲੇਗਾ।
ਵਾਹਿਗੁਰੂ ਕਿੰਨੇ ਕਹਿਣਾ?
ਮੈਂ ਮੂੰਹ ਚ ਕਹਿ ਲਿਆ, ਮੈਂ ਬਾਅਦ ਵਿੱਚ।
ਤੇਰਾ ਸਤਨਾਮ।
ਸਤਨਾਮ।
ਵਾਹਿਗੁਰੂ, ਸਤਨਾਮ।
ਸਤਨਾਮ।
ਵਾਹਿਗੁਰੂ।
ਕੱਟਣਾ ਹੈ ਹੋਰ ਕੀ।
ਹੈਪੀ ਬਰਥਡੇ ਹੁਕਮ ਸਿੰਘ ਜੀ, ਜੁਗ ਜੁਗ ਜੀਓ, ਜਵਾਨੀਆਂ ਮਾਣੋ।
ਵੇ ਮੂੰਹ ਨਾ ਲਾ।
ਖਵਾ ਦੇ ਮਾੜਾ ਜਿਹਾ ਉਂਝ ਕਰ ਦੇ ਨਾਮ ਯਾਰ, ਮੈਨੂੰ ਖਵਾ ਦੇ, ਮੈਨੂੰ ਖਵਾ ਦੇ।
ਹਾਂ।
ਵੀ ਮੇਰੇ ਇਹਨੇ ਲਾਣਾ ਲਾ ਤੇ ਨਹੀਂ ਸਕਦੇ।
ਨਹੀਂ।
मम्मी खिला ली मम्मी।
ਮੰਮੀ ਆ ਜੇ।
ਆਜੋ, ਕਮ ਕਮ ਕਮ।
ਕੱਟੋ ਕੇਕ, ਕੱਟੋ ਕੇਕ, ਕੱਟੋ।
ਇੱਧਰ ਵੇ।
ਮੈਂ ਤੇ ਉਹ ਕਰਦੇ।
ਮੰਮੀ, ਤੂੰ ਖਵਾ ਸਕੋ ਸਾਨੂੰ ਤੇ ਤੂੰ ਉਹਨੂੰ ਖਵਾਈ ਜਾਂਦੀ ਬਾ। ਮਾੜਾ ਜਿਹਾ ਲੈ ਲਾ ਇੰਨਾ ਵੀ, ਚੱਲ ਲਾ ਤੇ ਲੈ
ਨਹੀਂ, ਠੀਕ।
ਮੇਰ ਨੂੰ ਖਵਾ, ਮੇਰ ਵੈਂਦੀ।
ਨਾ।
ਖਵਾ ਦੇ ਮਾੜਾ ਜਿਹਾ।
ਲੈ ਲੈ ਮੈਂ।
ਮਾੜਾ ਜਿਹਾ ਕੀ ਹੁੰਦਾ ਮਾੜਾ ਹੀ ਨਾਲ।
ਬਸ ਬਸ।
ਨਾ ਨਾ, ਉਹ ਖਾਏਗੀ।
ਮੰਮੀ ਕੱਢ ਦੇ।
ਆਜੋ ਆਜੋ।